ਉਹਨਾਂ ਨੂੰ
ਇਹ ਤਾਂ ਪਹਿਲਾਂ ਵੀ ਹੈ।
ਉਹ ਤਾਂ ਪਹਿਲਾਂ ਹੀ ਆਇਆ ਸੀ।
ਪਰਸੋਂ ਚੌਥੇ ਵੀ ਆਇਆ।
ਉਹ ਆਪਾਂ ਵਿੱਚ ਫਸਾਉਣਾ ਚਾਹੁੰਦੇ ਸੀ।
ਵੀ 40 40 ਐਸਕੇਐਮ ਦੀਆਂ 40 ਜਥੇਬੰਦੀਆਂ ਨੇ ਮੀਟਿੰਗ ਕਰਦਾ ਸੈਂਟਰ ਦੀ, ਚੌਥੇ ਵੀ।
ਪੀਸੀ ਜੋ ਬੋਲਿਆ।
ਨਾਲੇ ਇਹ ਭੁਲੇਖਾ ਨਾ ਕੱਢੋ ਆਪਾਂ, ਉਹ ਵੱਡੀ ਤਾਕਤ ਆਪਾਂ ਨੂੰ ਮੋਦੀ ਸਰਕਾਰ।
ਨਵਾਂ ਕੁਛ ਨਹੀਂ।
ਹਾਂ ਹਾਂ।
ਪਤਾ ਹੀ ਹੈ, ਉਹ ਇਹਨਾਂ ਨੂੰ ਨਹੀਂ ਐਡੀ ਵੱਡੀ ਤਾਕਤ।
ਉਹ ਕੱਲਿਆਂ ਨਾਲ ਨਹੀਂ ਚਾਹੁੰਦੀ, ਸਾਰੀਆਂ ਜਥੇਬੰਦੀਆਂ ਨਾਲ ਚਾਹੁੰਦੀ ਹੈ ਸੈਂਟਰ ਸਰਕਾਰ।
ਐਸਕੇਐਮ ਵੱਡੀ ਤਾਕਤ।
ਨਹੀਂ ਨਹੀਂ, ਉਹ ਤਾਂ ਉਹਨਾਂ ਨੇ ਇਹ ਕਿਹਾ ਹੈਗਾ ਵੀ ਅਸੀਂ ਤੁਹਾਡੀਆਂ ਦਾਲਾਂ, ਕਪਾਹ ਤੇ
ਮੱਕਾ।
ਮੱਕੀ ਦੇ ਉੱਤੇ 5 ਸਾਲਾਂ ਵਾਸਤੇ ਤੁਹਾਡੇ ਆਹੋ ਹਰ ਹਰ ਤਾਂ ਦਾਲ।
ਉਹ ਕਾਫੀ ਕੁਛ ਹਲਚਲਾਂ ਹੋ ਗਈਆਂ ਸੀਗੀਆਂ। ਮੁਲਜ਼ਮ ਧਿਰ ਵੀ ਲਾਲਚ ਦੇ ਵਿੱਚ ਜਾ ਕੇ ਮੁੱਕਰ ਗਈ ਸੀ। ਉਹਦੇ ਵਿੱਚ ਮੈਂ ਰਿਪੋਰਟ ਦੇ ਦਿੱਤੀ ਸੀ ਸਾਰਿਆਂ ਨੂੰ ਰੂੜੀ ਵਾਲੇ ਦਫ਼ਤਰ 'ਚ, ਤੇ ਉਹ ਆਪਣੇ ਤੋਂ ਬਾਹਰ ਹੋ ਗਈ ਸੀ ਗੱਲ। ਉਦੋਂ ਬਾਅਦ ਦੇ ਵਿੱਚ ਉਹ ਕਹਿੰਦੇ ਵੀ ਕੁਝ ਬੰਦੇ ਪ੍ਰਾਈਵੇਟ ਪੈ ਗਏ ਜਿਹੜੇ ਅਕਾਲੀ ਦਲ ਦੇ ਸੀਗੇ, ਕੁਝ ਹੋਰ ਸੀ, ਵੀ ਅਸੀਂ ਨਿਬੇੜ ਦਿੰਦੇ ਹਾਂ। ਉਹਨਾਂ ਨੇ ਪਰਸੋਂ ਮੀਟਿੰਗ ਸੱਦੀ ਸੀ ਤੇ ਉਹ ਮੈਨੂੰ ਕਹਿੰਦੇ ਵੀ ਤੂੰ ਆ। ਮੈਂ ਕਿਹਾ ਵੀ ਨਾ, ਮੈਂ ਤਾਂ ਮੋਰਚੇ ਦੀ ਮੀਟਿੰਗ ਨਾਲ ਆਊਂਗਾ, ਵੀ ਅਸੀਂ ਨਿਬੇੜ ਦਿੰਦੇ ਹਾਂ। ਮੈਂ ਕਿਹਾ ਤੁਸੀਂ ਨਿਬੇੜ ਦਿਓ ਪਿੰਡਾਂ ਨੂੰ, ਅਸੀਂ ਮੋਰਚਾ ਤੇ। ਮੈਂ ਫਿਰ ਰਾਮਪਾਲ ਨਾਲ ਗੱਲ ਕਰ ਲਈ ਸੀ, ਕੁਲਦੀਪ ਚੱਕ ਭਾਈ ਦੇ ਨਾਲ ਗੱਲ ਲਈ ਸੀ ਤੇ ਮੈਂ ਫਿਰ ਤੀਜਾ ਉਹਨਾਂ ਦਾ ਪਿੰਡ ਵਾਲਾ। ਅਸੀਂ ਕਿਹਾ ਵੀ ਆਪਾਂ ਛੱਡ ਦੋ, ਪਿੰਡ ਵਾਲੇ ਜੇ ਨਿਬੇੜਦੇ ਨੇ, ਆਪਾਂ ਉਹਨਾਂ ਨੂੰ ਨਿਬੇੜ ਲੈਣ ਦੇ। ਪਿੰਡ ਵਾਲੇ ਸਿਕੰਦਰ ਹੋਰੀ ਸੀ। ਅਸੀਂ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਨਿਬੇੜ ਲਓ, ਸਾਡੇ ਕੋਲੇ ਤੁਹਾਡੇ ਚੈੱਕ ਪਏ ਨੇ ਤੇ ਜਦੋਂ ਤੁਹਾਡਾ ਨਿਬੜ ਗਿਆ ਤੁਹਾਨੂੰ ਚੈੱਕ।
ਅੱਜ ਸੰਯੁਕਤ ਮੋਰਚੇ ਵੱਲੋਂ ਜੋ ਪਿੰਡ ਫਾਫੜੇ ਭਾਈਕਿਆਂ ਦੇ ਵਿੱਚ, ਭਾਈ ਬਹਿਲੋ ਦੇ ਵਿੱਚ ਮੀਟਿੰਗ ਹੋਈ ਹੈ ਸੰਯੁਕਤ ਮੋਰਚੇ ਦੀ, ਕਿਉਂਕਿ ਉੱਤੋਂ ਫੈਸਲਾ ਆਇਆ ਵੀ 3 ਦਿਨਾਂ ਵਾਸਤੇ 20 ਤਰੀਕ ਤੋਂ 21 ਤੇ 22, 3 ਦਿਨਾਂ ਵਾਸਤੇ ਦਿਨ ਰਾਤ ਜੋ ਵੀ ਐਮਪੀ ਐਮਐਲਏ ਇਹਨਾਂ ਦੇ, ਉਹਨਾਂ ਦੇ ਬੀਜੇਪੀ ਵਾਲਿਆਂ ਦੇ ਘਰਾਂ ਦੇ ਮੂਹਰੇ ਧਰਨੇ ਦੇਣੇ ਆ 3 ਦਿਨਾਂ ਵਾਸਤੇ, ਦਿਨ ਰਾਤ ਵਾਸਤੇ। ਅਸੀਂ ਵੀ ਮਾਨਸਾ ਬਲਾਕ ਵੱਲੋਂ ਜਿਹੜਾ ਪੁਆਇੰਟ ਚੁਣਿਆ ਗਿਆ ਬੁਢਲਾਡੇ ਦੇ ਵਿੱਚ, ਇਹਨਾਂ ਦਾ ਜ਼ਿਲ੍ਹਾ ਪ੍ਰਧਾਨ ਹੈਗਾ ਬੀਜੇਪੀ ਦਾ, ਉਸ ਦੇ ਅੱਗੇ ਧਰਨਾ ਦੇਣ ਦਾ ਐਲਾਨ ਕੀਤਾ। 3 ਦਿਨ ਲਗਾਤਾਰ ਬੈਠਾਂਗੇ, ਕਿਉਂਕਿ ਜੋ ਸਰਕਾਰ ਨੇ ਆਪਣੇ ਨਾਲ ਵਾਅਦੇ ਕੀਤੇ ਸੀਗੇ ਦਿੱਲੀ ਦੇ ਵਿੱਚ, ਕੁਛ ਮੰਗਾਂ ਮਨਾਉਣ ਤੋਂ ਬਾਅਦ ਜਿਹੜੇ ਲਿਖਤੀ ਰੂਪ ਆ, ਉਸ ਤੇ ਲਗਾਤਾਰ ਆਪਾਂ ਸੰਘਰਸ਼ ਕਰੀ ਜਾਂਦੇ ਆ, ਕਿਉਂਕਿ ਭਾਰਤ ਬੰਦ ਕੀਤਾ ਸਾਰੇ ਭਾਰਤ ਦੇ ਵਿੱਚ। ਤੇ ਹੁਣ 32 ਕਿਸਾਨ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਫੈਸਲਾ ਕੀਤਾ ਵੀ ਲਗਾਤਾਰ ਜਿਹੜੇ ਕਿਸਾਨਾਂ ਦੇ ਉੱਤੇ ਹੱਤਿਆਚਾਰ ਹੁੰਦਾਗਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਮਨਾਉਣ ਨੂੰ ਬੀਜੇਪੀ ਸਰਕਾਰ ਆ ਜਿਹੜੀ, ਮੋਦੀ ਸਰਕਾਰ ਆ, ਉਹ ਲਟਕਾਈ ਜਾ ਰਹੀ ਹੈ। ਇਸ ਕਰਕੇ ਜਿਹੜਾ ਇਸ 3 ਦਿਨਾਂ ਦਾ ਧਰਨਾ ਹੋਊ ਲਗਾਤਾਰ, ਉਹ ਪੂਰਨ ਤੌਰ ਤੇ ਅਸੀਂ ਕਿਸਾਨਾਂ, ਮਜ਼ਦੂਰਾਂ ਨੂੰ, ਮੇਰੀਆਂ ਭੈਣਾਂ ਨੂੰ ਲਿਜਾ ਕੇ ਮੋਦੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਆ ਜਿਹੜੀ ਉਹ ਪਹੁੰਚਾਵਾਂਗੇ। ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ? ਅੱਜ ਮਾਨਸਾ ਜ਼ਿਲ੍ਹੇ ਦੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਹੈ ਫਾਫੜੇ ਭਾਈ ਕੇ ਗੁਰੂ ਘਰ ਦੇ ਵਿੱਚ,
ਕਿਉਂਕਿ ਕੱਲ ਲੁਧਿਆਣੇ ਮੀਟਿੰਗ ਹੋਈ ਸੀਗੀ ਸੰਯੁਕਤ ਕਿਸਾਨ ਮੋਰਚੇ ਦੀ ਪੰਜਾਬ ਚੈਪਟਰ ਦੀ। ਆਲ ਇੰਡੀਆ ਪੱਧਰ ਦੇ ਉੱਤੇ ਬੀਜੇਪੀ ਦੇ ਜਿੰਨੇ ਵੀ ਸੰਸਦ ਨੇ, ਐਮਐਲਏ ਨੇ, ਉਹਨਾਂ ਦੇ 12 ਮੂਹਰੇ 21 ਤਰੀਕ ਨੂੰ ਧਰਨੇ ਪ੍ਰਦਰਸ਼ਨ ਆ ਜਿਹੜੇ ਉਹ ਕੀਤੇ ਜਾਣਗੇ। ਪਰ ਪੰਜਾਬ ਚੈਪਟਰ ਨੇ 20, 21 ਤੇ 22 ਤਿੰਨ ਦਿਨ ਮੰਨ ਲਓ ਦਿਨ ਰਾਤ ਦੇ ਧਰਨੇ ਲਾਉਣੇ ਹੈਗੇ। ਬੀਜੇਪੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਜਾਂ ਇਹਨਾਂ ਦੇ ਮੇਨ ਲੀਡਰ ਨੇ ਜਾਂ ਐਮਐਲਏ ਨੇ ਜਾਂ ਦੋ ਐਮਪੀ ਨੇ, ਟੋਲ ਪਲਾਜ਼ੇ ਫ੍ਰੀ ਕਰਨੇ ਨੇ। ਉਸ ਕਾਲ ਨੂੰ ਲਾਗੂ ਕਰਨ ਵਾਸਤੇ ਮਾਨਸਾ ਜ਼ਿਲ੍ਹੇ 'ਚ ਕੋਈ ਟੋਲ ਪਲਾਜ਼ਾ ਤਾਂ ਹੈ ਨਹੀਂ, ਤੇ ਇੱਥੇ ਬੀਜੇਪੀ ਦਾ ਜਿਹੜਾ ਮਾਨਸਾ ਜ਼ਿਲ੍ਹੇ ਦਾ ਪ੍ਰਧਾਨ ਹੈ ਰਕੇਸ਼ ਜੈਨ, ਜਿਹਦੀ ਰਿਹਾਇਸ਼ ਹੈ ਬੁਢਲਾਡਾ ਮੰਡੀ ਦੇ ਵਿੱਚ, ਉਹਦੇ ਬਾਰ ਮੂਹਰੇ ਕੱਲ ਨੂੰ 12 ਵਜੇ ਧਰਨਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਊਗਾ।
ਸਾਡਾ ਜਿਹੜਾ ਕੱਲ ਸੂਬੇ ਦੇ ਵਿੱਚ ਐਸਕੇਐਮ ਦੀ ਮੀਟਿੰਗ ਹੋਈ ਹੈ, ਉਹਦੀ ਹਦਾਇਤ ਦੇ ਮੁਤਾਬਕ ਅੱਜ ਭਾਈ ਬਹਿਲੋ ਗੁਰਦੁਆਰਾ ਸਾਹਿਬ 'ਚ ਮੀਟਿੰਗ ਸੀ ਐਸਕੇਐਮ ਮਾਨਸਾ ਦੀ। ਅਸੀਂ ਜਿਹੜਾ ਉਰੇ ਤੈਅ ਕੀਤਾ ਹੈ, ਜੋ ਬੁਢਲਾਡੇ ਜ਼ਿਲ੍ਹਾ ਪ੍ਰਧਾਨ ਨੇ ਬੀਜੇਪੀ ਦੇ, ਅਸੀਂ ਉਹਨਾਂ ਦੇ ਬਾਰ ਮੂਹਰੇ ਕੱਲ ਤੋਂ ਧਰਨਾ ਲਾਵਾਂਗੇ। ਧਰਨਾ ਦਿਨ ਰਾਤ ਦਾ ਹੋਊਗਾ। ਜਿਹੜੀ ਰੈਲੀ ਹੈ ਉਹ ਅਸੀਂ ਕਰਿਆ ਕਰਾਂਗੇ 12 ਵਜੇ ਤੋਂ 2:30 ਵਜੇ ਤੱਕ। ਤੇ ਅਸੀਂ ਇਹ ਵੀ ਤੈਅ ਕੀਤਾ ਹੈ ਕਿ ਉੱਥੇ ਦੇ ਮੁਹੱਲੇ ਨੂੰ ਉਹ ਵੀ ਜ਼ਿਆਦਾ ਤੰਗ ਵੀ ਨਾ ਪਰੇਸ਼ਾਨ ਕੀਤਾ ਜਾਵੇ, ਅਸੀਂ ਆਪਦਾ ਜਿਹੜਾ ਪ੍ਰਦਰਸ਼ਨ ਵੀ ਕਰੀਏ ਔਰ ਉਹ ਅਸੀਂ ਉਹਨੂੰ ਧਿਆਨ 'ਚ ਰੱਖਦੇ ਹੋਏ।